ਬਾਦਲ ਦਲ ਤੋਂ ਜਿਹੜਾ ਹੈ ਉਹ ਮੈਂ ਅਸਤੀਫਾ ਦਿੰਦਾ ਔਰ ਭਾਈ ਅਮ੍ਰਿਤਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਆ, ਉਹਨਾਂ ਦੀ ਮੈਂ ਹਮਾਇਤ ਦਾ ਪੁਰਜ਼ੋਰ ਐਲਾਨ ਕਰਦਾ, ਕਿਉਂਕਿ ਉਹ ਜੇਲ੍ਹ ਵਿੱਚ ਬੰਦ ਨੇ ਔਰ ਬੜੇ ਧੱਕੇਸ਼ਾਹੀ ਹੋਈ ਹੈ ਔਰ ਐਨ ਐਸ ਏ ਲੱਗੀ ਹੈ। ਭਾਵੇਂ ਕਿ ਐਨ ਐਸ ਏ ਮੇਰੇ ਤੇ ਵੀ ਦੋ ਸਾਲ ਦੀ ਲੱਗੀ ਸੀ, ਲੇਕਿਨ ਜੇਲ੍ਹ ਕੱਟਣੀ ਬੜੀ ਔਖੀ ਹੈ। ਦੇਣੀ ਤਾਂ ਸ਼ਹੀਦੀ ਸਭ ਤੋਂ ਔਖੀ ਹੈ, ਲੇਕਿਨ ਜੇਲ੍ਹ ਕੱਟਣੀ ਵੀ ਬੜੀ ਔਖੀ ਹੈ। ਮੈਂ ਅੱਠ ਸਾਲ ਜੇਲ੍ਹ ਕੱਟੀ ਹੈ, ਜਿਹਦੇ ਵਿੱਚ ਅੰਮ੍ਰਿਤਸਰ ਜੇਲ੍ਹ, ਜਲੰਧਰ ਜੇਲ੍ਹ, ਲੁਧਿਆਣਾ ਜੇਲ੍ਹ, ਪਟਿਆਲਾ ਜੇਲ੍ਹ, ਸੰਗਰੂਰ ਜੇਲ੍ਹ, ਬਠਿੰਡਾ ਜੇਲ੍ਹ ਔਰ ਲੱਦਾ ਕੋਠੀ ਮਿਲਟਰੀ ਕੈਂਪ ਤੇ ਜੋਧਪੁਰ ਜੇਲ੍ਹ ਜਿਹੜੀ ਹੈ ਉਹ ਪੰਜ ਸਾਲ ਕੱਟੀ ਹੈ। ਜੇਲ੍ਹਾਂ ਕੱਟਣੀਆਂ ਬੜੀਆਂ ਔਖੀਆਂ ਨੇ। ਤੋਂ ਬਚਾਉਣ ਵਾਸਤੇ ਜਿਹੜਾ ਸੀ ਉਹ ਬਾਈਕਾਟ ਜਿਹੜਾ ਸਾਨੂੰ ਮਜਬੂਰਨ ਕਰਨਾ ਪਿਆ। ਔਰ ਉਸ ਤੋਂ ਬਾਅਦ ਅਕਾਲੀ ਦਲ ਜਿਹੜਾ ਹੈ ਉਹ ਹੋਂਦ ਵਿੱਚ ਲਿਆਂਦਾ ਗਿਆ। ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਚੁਰਾਨਵੇਂ ਵਿੱਚ ਸਾਰੇ ਅਕਾਲੀ ਦਲਾਂ ਨੂੰ ਇਕੱਠਾ ਕਰਕੇ ਇੱਕ ਸ਼੍ਰੋਮਣੀ ਅਕਾਲੀ ਦਲ ਬਣਾਉਣ ਵਾਸਤੇ ਜਿਹੜਾ ਇਹ ਸੱਦਾ ਦਿੱਤਾ। ਤਾਂ ਸਾਡੇ ਦਿਲ ਵਿੱਚ ਇਹ ਸੀ ਕਿ ਸਾਡਾ ਉੱਨੀ ਸੌ ਚੁਰਾਸੀ ਵਿੱਚ ਬਹੁਤ ਵੱਡਾ ਨੁਕਸਾਨ ਹੋ ਗਿਆ ਔਰ ਬਹੁਤ ਸਿੰਘ ਸ਼ਹੀਦ ਹੋ ਗਏ। ਪੁਲਿਸ ਮੁਕਾਬਲੇ ਵੀ ਜਿਹੜੇ ਆ ਉਹ ਬਹੁਤ ਹੋਏ ਔਰ ਘਰਾਂ ਦੇ ਘਰ ਜਿਹੜੇ ਤਬਾਹ ਹੋ ਗਏ, ਭੈਣਾਂ ਦੇ ਸੁਹਾਗ ਖੋਹੇ ਗਏ, ਮਾਵਾਂ ਦੇ ਚਿਰਾਗ ਬੁਝ ਗਏ। ਔਰ ਸਵੇਰੇ ਜਦੋਂ ਉੱਠ ਕੇ ਤੁਰਦੇ ਸੀ, ਜਦੋਂ ਮੈਂ ਜੇਲ੍ਹ ਚੋਂ ਆਇਆ ਸੀ, ਤੇ ਸਾਨੂੰ ਇਹ ਨਹੀਂ ਸੀ ਪਤਾ ਹੁੰਦਾ ਕਿ ਸਾਨੂੰ ਕਿਹੜੇ ਟਾਈਮ ਤੇ ਪੁਲਿਸ ਨੇ ਜਾਂ ਸਾਡੇ ਸੰਘਰਸ਼ ਵਾਲੇ ਵੀਰਾਂ ਨੇ ਸਾਨੂੰ ਕਿਹੜੇ ਟਾਈਮ ਤੇ ਮਾਰ ਦੇਣਾ। ਬੜਾ ਇਹੋ ਜਿਹੀ ਇੱਕ ਹਾਸੋਹੀਣੀ ਸਥਿਤੀ ਬਣੀ ਸੀ। ਉੱਧਰੋਂ ਪੁਲਿਸ ਮਾਰਦੀ ਸੀ, ਉੱਧਰੋਂ ਸਾਡੇ ਵੀ ਸਾਨੂੰ ਮਾਰਦੇ ਸੀ। ਤਾਂ ਉਸ ਟਾਈਮ ਤੇ ਅਸੀਂ ਜਦੋਂ ਅਕਾਲ ਤਖਤ ਸਾਹਿਬ ਨੇ ਕਾਲ ਦਿੱਤੀ ਤੇ ਅਸੀਂ ਸਾਰੇ ਅਕਾਲੀ ਦਲ, ਕਿਉਂਕਿ ਵੱਖੋ ਵੱਖਰੇ ਪੰਜ ਛੇ ਅਕਾਲੀ ਦਲ ਸਨ, ਸਾਰਿਆਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਿਹੜਾ ਇਕੱਠਾ ਕੀਤਾ ਗਿਆ। ਔਰ ਉਹ ਸਾਡੇ ਦਿਲ 'ਚ ਸੀ ਕਿ ਜਿਹੜਾ ਸਾਡੇ ਤੇ ਜ਼ੁਲਮ ਤੇ ਤਸ਼ੱਦਦ ਹੋ ਰਿਹਾ ਹੈ ਜਾਂ ਜਿਹੜੇ ਸਾਡੇ ਵੀਰ ਸ਼ਹੀਦ ਹੋ ਗਏ ਆ, ਉਹਨਾਂ ਦਾ ਨਿਆਂ ਜਿਹੜਾ ਹੈ ਉਹ ਸਰਕਾਰ ਬਣ ਕੇ ਲਿਆ ਜਾਊਗਾ। ਔਰ ਉਹ ਵਾਅਦੇ ਵੀ ਕੀਤੇ ਗਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ। ਲੇਕਿਨ ਜਦੋਂ ਸਰਕਾਰ ਬਣ ਗਈ ਤਾਂ ਕੋਈ ਵੀ ਜਿਹੜਾ ਉਹ ਕਮਿਸ਼ਨ ਨਾ ਬਣਿਆ, ਕੋਈ ਫੈਸਲਾ ਜਿਹੜਾ ਸੀ ਨੌਜਵਾਨਾਂ ਨੂੰ ਨਿਆਂ ਦਿਵਾਉਣ ਵਾਲਾ ਉਹ ਨਾ ਲਿਆ ਗਿਆ। ਕੁਛ ਕਮਿਸ਼ਨ ਬਣੇ ਵੀ, ਉਹਨਾਂ ਦੀਆਂ ਆਈਆਂ ਹੋਈਆਂ ਰਿਪੋਰਟਾਂ ਵੀ ਜਿਹੜੀਆਂ ਸੀ ਉਹ ਸਰਕਾਰਾਂ ਨੇ ਦਬਾ ਲਈਆਂ। ਸੋ ਵਿੱਚ ਰਹਿੰਦਿਆਂ ਹੋਇਆਂ ਸਾਡੇ ਦਿਲ 'ਚ ਸੀ ਵੀ ਸ਼ਾਇਦ ਅਸੀਂ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਪੰਥਕ ਲੀਹਾਂ ਤੇ ਲੈ ਕੇ ਆਵਾਂਗੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਜਿਹੜਾ ਇੱਕ ਸੌ ਤਿੰਨ ਸਾਲ ਦਾ ਇਤਿਹਾਸ ਹੈ ਤੇ ਸ਼੍ਰੋਮਣੀ ਅਕਾਲੀ ਦਲ ਸ਼ਹੀਦੀਆਂ ਤੇ ਖੜਾ ਹੈ, ਜੇਲ੍ਹਾਂ ਤੇ ਖੜਾ ਹੈ ਔਰ ਇਹ ਸੰਘਰਸ਼ ਕਰਨ ਵਾਲੇ ਲੋਕਾਂ ਦੇ ਇਹਦਾ ਜਿਹੜਾ ਮੁੱਢ ਬੰਨਿਆ ਸੀ ਔਰ ਇਹਦੀਆਂ ਜਿਹੜੀਆਂ ਜੜ੍ਹਾਂ ਵਿੱਚ ਮਹਾਨ ਸ਼ਹੀਦਾਂ ਦਾ ਖੂਨ ਜਿਹੜਾ ਹੈ ਉਹ ਵੀ ਡੁੱਲਿਆ ਔਰ ਉਹਦੇ ਨਾਲ ਸਿੰਜਿਆ ਹੈ।
ਔਰ ਸਾਡਾ ਪਰਿਵਾਰ ਵੀ, ਮੇਰੇ ਸਤਿਕਾਰਯੋਗ ਪਿਤਾ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ, ਜਦੋਂ ਐਮਰਜੈਂਸੀ ਲੱਗੀ ਸੀ ਤੇ ਸਾਰਾ ਸ਼੍ਰੋਮਣੀ ਅਕਾਲੀ ਦਲ ਅੰਦਰ ਕਰ ਦਿੱਤਾ ਸੀ। ਉਸ ਟਾਈਮ ਤੇ ਅਕਾਲੀ ਦਲ ਦੇ ਲੀਡਰਾਂ ਨੇ ਸ਼੍ਰੀਮਾਨ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਿਹਾ ਕਿ ਹੁਣ ਸੰਤਾਂ ਦੇ ਮੋਢਿਆਂ ਤੇ ਆ ਗਈ ਹੈ। ਤਾਂ ਸੰਤਾਂ ਨੇ ਉਸ ਟਾਈਮ ਤੇ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਸੈਂਤੀ ਜਲੂਸ ਔਰ ਛੱਤੀ ਪੰਜਾਬ 'ਚ ਤੇ ਸੈਂਤੀਆਂ ਜਲੂਸ ਜਿਹੜਾ ਉਹ ਦਿੱਲੀ ਲੈ ਕੇ ਗਏ ਸਨ। ਔਰ ਐਮਰਜੈਂਸੀ ਦੀਆਂ ਧੱਜੀਆਂ ਜੇ ਕਿਸੇ ਨੇ ਉਡਾਈਆਂ ਤਾਂ ਉਹ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਉਡਾਈਆਂ। ਔਰ ਸੈਂਤੀਆਂ ਜਲੂਸ ਉਹ ਦਿੱਲੀ ਲੈ ਕੇ ਗਏ, ਜਿੱਥੇ ਇੰਦਰਾ ਗਾਂਧੀ ਨੂੰ ਸਟੇਜ ਤੇ ਖਰੀਆਂ ਖਰੀਆਂ ਸੁਣਾ ਕੇ ਕਿਹਾ, ਮੈਂ ਐਮਰਜੈਂਸੀ ਦੇ ਖਿਲਾਫ ਹਾਂ, ਮੈਨੂੰ ਭਾਵੇਂ ਮਾਰ ਦਿਓ, ਭਾਵੇਂ ਮੈਨੂੰ ਸ਼ਹੀਦ ਕਰ ਦਿਓ। ਔਰ ਹਿੱਕ ਤੇ ਹੱਥ ਮਾਰ ਕੇ ਕਿਹਾ ਸੀ ਮੈਂ ਐਮਰਜੈਂਸੀ ਤੁੜਾ ਨਹੀਂ। ਔਰ ਐਮਰਜੈਂਸੀ ਟੁੱਟੀ, ਪੰਜਾਬ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸੀ ਉਹ ਰਾਜ ਭਾਗ ਬਣਿਆ। ਪਰ ਅਫਸੋਸ ਹੈ ਕਿ ਮੇਰੇ ਪਿਤਾ ਜੀ ਉੱਨੀ ਸੌ ਸਤੱਤਰ ਵਿੱਚ ਜਿਹੜੇ ਆ ਉਹ ਐਕਸੀਡੈਂਟ ਦੇ ਦੌਰਾਨ ਜਿਹੜੇ ਸੀ ਉਹ ਸੱਚਖੰਡ ਨੂੰ ਚਲੇ ਗਏ। ਲੇਕਿਨ ਇੱਕ ਗੱਲ ਉਹ ਕਹਿੰਦੇ ਹੁੰਦੇ ਸੀ ਕਿ ਪੰਥ ਦਾ ਭਾਵੇਂ ਕੁੱਤਾ ਵੀ ਖੜਾ ਹੋਵੇ ਉਹਦੀ ਸਪੋਰਟ ਕਰਨੀ ਹੈ ਔਰ ਪੰਥ ਦੀ ਹਿੱਕ ਡਾਹ ਕੇ ਸਪੋਰਟ ਕਰਨੀ ਹੈ। ਤਾਂ ਅਸੀਂ ਉਹ ਸਾਡੇ ਦਿਲ ਵਿੱਚ, ਸਾਡੇ ਮਨ ਮੰਦਰ ਵਿੱਚ ਉਹ ਸਾਰੀਆਂ ਗੱਲਾਂ ਜਿਹੜੀਆਂ ਵਸੀਆਂ ਸਨ। ਤੇ ਸ਼੍ਰੋਮਣੀ ਅਕਾਲੀ ਦਲ ਦੀ ਨੀਂਹ ਵੀ ਜਿਹੜੀ ਹੈ ਉਹ ਜੇਲ੍ਹਾਂ ਤੇ, ਸ਼ਹੀਦੀਆਂ ਤੇ ਔਰ ਕੁਰਬਾਨੀਆਂ ਤੇ ਟਿਕੀ ਸੀ। ਪਰ ਇਹ ਅਫਸੋਸ ਨਾਲ ਅੱਜ ਮੈਨੂੰ ਕਹਿਣਾ ਪੈ ਰਿਹਾ ਹੈ ਕਿ ਅਕਾਲੀ ਦਲ ਜਿਹੜਾ ਹੈ ਉਹ ਖਾਲੀ ਦਲ ਬਣ ਕੇ ਰਹਿ ਗਿਆ। ਅਕਾਲੀ ਦਲ ਚੋਂ ਜਿਹੜੀ ਹੈ ਉਹ ਅਕਾਲੀ ਦਲ ਦੀ ਅਸਲੀ ਰੂਹ ਜਿਹੜੀ ਹੈ ਉਹ ਖਤਮ ਹੋ ਗਈ ਆ। ਹੁਣ ਤਾਂ ਕੇਵਲ ਤੇ ਕੇਵਲ ਵਿਖਾਵਾ ਰਹਿ ਗਿਆ। ਔਰ ਝੋਲੀ ਚੁੱਕ ਲੋਕ ਜਿਨ੍ਹਾਂ ਨੂੰ ਪੰਥ ਦਾ ਊੜਾ ਐੜਾ ਨਹੀਂ ਆਉਂਦਾ, ਉਹ ਲੋਕ ਇੱਕ ਪਰਿਵਾਰ ਦੇ ਦੁਆਲੇ ਜਿਹੜੇ ਆ ਉਹਨਾਂ ਨੇ ਘੇਰਾ ਘੱਤ ਲਿਆ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ। ਔਰ ਮੈਂ ਪਾਰਟੀ 'ਚ ਰਹਿੰਦਿਆਂ ਬੜੀ ਕੋਸ਼ਿਸ਼ ਕੀਤੀ, ਔਰ ਮੈਂ ਨਹੀਂ, ਮੇਰੇ ਹੋਰ ਵੀ ਕਈ ਪੰਥਕ ਹਿਤੈਸ਼ੀਆਂ ਨੇ ਕੀਤੀ, ਜਿਨ੍ਹਾਂ ਦਾ ਮੈਂ ਨਾਂ ਨਹੀਂ ਇੱਥੇ ਲੈਣਾ ਚਾਹੁੰਦਾ, ਕਿਉਂਕਿ ਅੱਜ ਜਿਹੜਾ ਵੀ ਕੋਈ ਸੱਚ ਦੀ ਗੱਲ ਕਰਦਾ ਉਹਨੂੰ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾ ਦਿੱਤਾ ਜਾਂਦਾ ਹੈ। ਸੋ ਪਰ ਅਸੀਂ ਉਹ 'ਚ ਕਾਮਯਾਬ ਨਹੀਂ ਹੋ ਸਕੇ। ਸੋ ਮੈਂ ਜਦੋਂ ਬੇਅਦਬੀ ਹੋਈ ਸੀ ਔਰ ਬਰਗਾੜੀ ਮੋਰਚਾ ਲੱਗਾ ਸੀ, ਤੇ ਮੈਂ ਉਸ ਮੋਰਚੇ ਵਿੱਚ ਹੀ ਜਾ ਕੇ ਇਕੱਲਾ ਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾ ਕੇ ਉੱਥੇ ਮੈਂ ਇਹ ਗੱਲ ਕਹੀ ਸੀ ਕਿ ਇਹ ਘਟਨਾ ਮਾੜੀ ਹੋਈ ਹੈ, ਔਰ ਉਹਦੇ ਜਾ ਕੇ ਸ਼ਮੂਲੀਅਤ ਕੀਤੀ, ਜਿਸ ਤੋਂ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਖਾਰ ਖਾਣ ਲੱਗ ਪਿਆ। ਔਰ ਉਸ ਤੋਂ ਬਾਅਦ ਵੀਹ ਸੌ ਅਠਾਰਾਂ ਵਿੱਚ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਮੇਰੇ ਘਰ ਆਏ ਸਨ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਆਏ ਸਨ, ਮੈਂ ਬੈਠਾ ਸੀ, ਮੇਰਾ ਬੇਟਾ ਕੰਵਰ ਚੜ੍ਹਤ ਸਿੰਘ ਔਰ ਮੇਰੇ ਸਤਿਕਾਰਯੋਗ ਪਤਨੀ ਡਾਕਟਰ ਅਮਰਜੀਤ ਕੌਰ ਜੀ, ਮੇਰੀ ਧਰਮ ਪਤਨੀ, ਬੈਠੇ ਸਨ ਔਰ ਅਸੀਂ ਪੰਜੇ ਸੀ। ਤੇ ਮੈਂ ਉਸ ਟਾਈਮ ਤੇ ਵੀ ਕਿਹਾ ਸੀ ਕਿ ਸਰਦਾਰ ਸੁਖਬੀਰ ਸਿੰਘ ਜੀ ਵੀ ਬਾਦਲ ਸਾਹਿਬ ਨੂੰ ਕਿ ਤੁਸੀਂ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲਓ ਔਰ ਤੁਸੀਂ ਇਹ ਜਾ ਕੇ ਕਹੋ ਕਿ ਕਿਉਂਕਿ ਸਾਡੀ ਸਰਕਾਰ ਸੀ ਔਰ ਸਾਡੀ ਸਰਕਾਰ ਵਿੱਚ ਜਿਹੜੀ ਬੇਅਦਬੀ ਹੋਈ ਹੈ ਤੇ ਭਾਵੇਂ ਆਪਾਂ ਬੇਅਦਬੀ ਤੁਸੀਂ ਕਰਵਾਈ ਹੈ ਚਾਹੇ ਨਹੀਂ ਕਰਵਾਈ, ਲੇਕਿਨ ਉਹ ਗੱਲ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜ ਗਈ ਹੈ, ਜਿਹੜੀ ਕਿ ਇੱਕ ਪੰਥਕ ਪਾਰਟੀ ਹੈ, ਤੇ ਤੁਹਾਨੂੰ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲੈਣੀ ਚਾਹੀਦੀ ਹੈ। ਔਰ ਉਹਨਾਂ ਨੇ ਮੈਨੂੰ ਇਹ ਕਿਹਾ ਕਿ ਮੈਂ ਦੋਸ਼ੀ ਇਹਦੇ 'ਚ ਸਾਬਤ ਹੋ ਜਾਊ। ਮੈਂ ਕਹਿੰਦੀ ਦੋਸ਼ੀ ਨਹੀਂ, ਤੁਸੀਂ ਬਰੀ ਹੋ ਜਾਣਾ। ਜਦੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਸਿੱਖ ਨਤਮਸਤਕ ਹੁੰਦਾ ਹੈ, ਆਪਾ ਸਮਰਪਿਤ ਕਰ ਦਿੰਦਾ ਹੈ, ਤੇ ਜੇ ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੇਵਾ ਲਾ ਦਿੰਦਾ ਹੈ, ਤਾਂ ਉਹ ਸਾਰੇ ਜਿਹੜਾ ਗੁਨਾਹ ਹੈ ਜਾਂ ਜੋ ਵੀ ਗਲਤੀ ਹੋਈ ਹੁੰਦੀ ਹੈ, ਉਹ ਮਾਫ ਜਿਹੜੀ ਹੈ ਖਾਲਸਾ ਪੰਥ ਕਰ ਦਿੰਦਾ। ਲੇਕਿਨ ਮੇਰੇ ਘਰੋਂ ਇਹ ਗੱਲ ਜਿਹੜੀ ਹੋ ਕੇ ਗਈ। ਬਾਅਦ ਵਿੱਚ ਜਿਹੜੇ ਲੋਕ ਉਹਨਾਂ ਦੇ ਲਾਗੇ ਸਨ, ਕਿਚਨ ਕੈਬਨਿਟ ਵਿੱਚ ਉਹਨਾਂ ਦੀ ਸਨ, ਉਹਨਾਂ ਨੇ ਉਹਨਾਂ ਨੂੰ ਮਾਫੀ ਨਹੀਂ ਮੰਗਣ ਦਿੱਤੀ। ਔਰ ਫਿਰ ਉਸ ਤੋਂ ਬਾਅਦ ਵੀਹ ਸੌ ਬਾਈ ਵਿੱਚ ਮੈਂ ਫਿਰ ਅਖਬਾਰ ਵਿੱਚ ਇੱਕ ਬਿਆਨ ਦਿੱਤਾ, ਜਦੋਂ ਵੀਹ ਸੌ ਬਾਈ ਦੀਆਂ ਇਲੈਕਸ਼ਨਾਂ ਹਾਰ ਗਈਆਂ ਤੇ ਅਕਾਲੀ ਦਲ ਮਹਿਜ਼ ਤਿੰਨ ਸੀਟਾਂ ਤੇ ਸੀਮਿਤ ਹੋ ਕੇ ਰਹਿ ਗਿਆ, ਤਾਂ ਮੈਂ ਉਦੋਂ ਵੀ ਇੱਕ ਅਖਬਾਰ ਵਿੱਚ ਬਿਆਨ ਦਿੱਤਾ ਸੀ, ਕਿਉਂਕਿ ਕਈ ਲੋਕ ਕਹਿਣਗੇ ਕਿ ਇਹਨੇ ਪਹਿਲਾਂ ਇਹ ਗੱਲ ਕਿਉਂ ਨਹੀਂ ਕੀਤੀ, ਕਿਉਂਕਿ ਅਸੀਂ ਚੰਗੀ ਗੱਲ ਨੂੰ ਵੀ ਕਈ ਵਾਰ ਕਈ ਲੋਕ ਆਪਣੀਆਂ ਮਾੜੀਆਂ ਐਨਕਾਂ ਲਾ ਕੇ ਜਿਹੜੀਆਂ ਨੇ ਉਹ ਪੁੱਠੀਆਂ ਗੱਲਾਂ ਕਰਦੇ ਰਹਿੰਦੇ ਆ। ਇਸ ਕਰਕੇ ਮੈਂ ਅਖਬਾਰ ਦੀ ਜਿਹੜੀ ਉਹ ਕਟਿੰਗ ਆ ਉਹ ਵੀ ਪੇਸ਼ ਕਰ ਸਕਦਾ ਹੈ ਔਰ ਉਹਦੇ 'ਚ ਮੈਂ ਕਿਹਾ ਕਿ ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਆ ਉਹ ਬਦਲਣੀ ਚਾਹੀਦੀ ਹੈ। ਸੋ ਉਹਦੇ ਵਾਸਤੇ ਜਿਨ੍ਹਾਂ ਨੂੰ ਹੁਣੇ ਅਜੇ ਤਾਜ਼ਾ ਤਾਜ਼ਾ ਰਵੀਕਰਨ ਸਿੰਘ ਕਾਹਲੋਂ ਨੂੰ ਕੱਢਿਆ, ਉਹਨਾਂ ਦੇ ਘਰ ਇੱਕ ਮੀਟਿੰਗ ਸੱਦੀ ਗਈ ਸੀ, ਜਿਹਦੇ ਵਿੱਚ ਚੰਦੂ ਮਾਜਰਾ ਸਾਹਿਬ ਔਰ ਅਟਵਾਲ ਸਾਹਿਬ ਤੇ ਜਿਹੜੇ ਉਹ ਆਪਣੇ ਹੈਗੇ ਅਯਾਲੀ ਸਾਹਿਬ ਤੇ ਹੋਰ ਵੀ ਉਹਦੇ 'ਚ ਪੰਥਕ ਹਿਤੈਸ਼ੀ ਜਿਹੜੇ ਆ ਇਕੱਤਰ ਹੋਏ ਸਨ। ਲੇਕਿਨ ਉੱਧਰ ਕੋਈ ਉਹ ਸਾਰਥਕ ਫੈਸਲਾ ਨਾ ਲੈ ਸਕੇ। ਤਾਂ ਉਹਦੇ ਉਹ ਵੀ ਜਿਹੜੀ ਜਦੋਂ ਕਨਸੋ ਜਿਹੜੀ ਆ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਪ੍ਰਧਾਨ ਸਾਹਿਬ ਨੂੰ ਗਈ, ਤੇ ਉਹ ਉਸ ਦਿਨ ਤੋਂ ਵੀ ਮੇਰੇ ਨਾਲ ਔਰ ਖਾਸ ਕਰਕੇ ਜਿਹੜੀ ਪੰਥਕ ਸੋਚ ਰੱਖਦੇ ਸਨ ਲੋਕ, ਉਹਨਾਂ ਨਾਲ ਢਿੱਡੋਂ ਜਿਹੜੀ ਹੈ ਉਹ ਖਾਰ ਖਾ ਖਾਂਦੇ ਰਹੇ। ਤੋ ਮੈਂ ਸਮਝਦਾ ਹਾਂ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਨਾ ਤਾਂ ਕਿਸੇ ਪੰਥਕ ਚਿਹਰੇ ਦੀ ਲੋੜ ਰਹਿ ਗਈ ਹੈ, ਨਾ ਕਿਸੇ ਕੁਰਬਾਨੀ ਵਾਲੇ ਦੀ ਰਹਿ ਗਈ ਹੈ, ਨਾ ਕਿਸੇ ਸ਼ਹੀਦੀ ਵਾਲੇ ਪਰਿਵਾਰ ਦੀ ਇੱਥੇ ਕੋਈ ਕਦਰ ਰਹਿ ਗਈ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦਾ ਅੱਜ ਜਿਹੜਾ ਹੈ ਉਹ ਪੰਥਕ ਸਿਧਾਂਤਾਂ ਤੋਂ ਥਿੜਕ ਗਿਆ, ਨਾ ਜੇਲ੍ਹ ਦੀ ਲੋੜ ਰਹੀ। ਔਰ ਮੈਂ ਅੱਠ ਸਾਲ ਜੇਲ੍ਹ ਕੱਟੀ ਆ ਤੇ ਉੱਨੀ ਸੌ ਪਚਾਸੀ ਵਿੱਚ ਜਦੋਂ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀ ਤੇ ਮੈਨੂੰ ਤੇ ਸਰਦਾਰ ਹਰਮਿੰਦਰ ਸਿੰਘ ਸੰਧੂ ਨੂੰ ਚਾਰ ਵਾਰ ਦਿੱਲੀ ਗੱਲਬਾਤ ਲਈ ਸੱਦਿਆ ਸੀ, ਜਿੱਥੇ ਅਸੀਂ ਮੁੱਖ ਮੰਤਰੀ ਦੀ ਕੁਰਸੀ ਨੂੰ ਠੋਕਰ ਮਾਰੀ ਔਰ ਸ਼੍ਰੀ ਅਕਾਲ ਤਖਤ ਸਾਹਿਬ ਢੱਠੇ ਤੇ ਕੁਰਸੀ ਡਾਹੁਣ ਤੋਂ ਇਨਕਾਰ ਕਰ ਦਿੱਤਾ ਔਰ ਰਾਜੀਵ ਲੌਂਗੋਵਾਲ ਜਿਹੜਾ ਖੋਖਲਾ ਸਮਝੌਤਾ ਸੀ, ਉਹ ਸਾਰਿਆਂ ਦੇ ਸਾਹਮਣੇ ਆਇਆ। ਸੋ ਮੈਂ ਇਹ ਸਮਝਦਾ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ, ਜਿਹਦੀ ਨੀਂਹ ਕੁਰਬਾਨੀ ਤੇ, ਜੇਲ੍ਹ ਤੇ, ਸ਼ਹੀਦੀ ਤੇ ਰੱਖੀ ਗਈ ਸੀ, ਉਹ ਅਕਾਲੀ ਦਲ ਅੱਜ ਉਸ ਸਿਧਾਂਤ ਤੋਂ, ਉਸ ਵਿਚਾਰ ਤੋਂ, ਉਸ ਪਰੰਪਰਾ ਤੋਂ ਜਿਹੜਾ ਹੈ ਉਹ ਥਿੜਕ ਚੁੱਕਾ ਹੈ। ਔਰ ਅਕਾਲੀ ਦਲ ਅੱਗੇ ਜੇਲ੍ਹ ਮਾਪਦੰਡ ਜੇਲ੍ਹ ਸੀ, ਕੁਰਬਾਨੀ ਹੀ ਜਾਂ ਆਪਣੇ ਸ਼ਹੀਦੀ ਸੀ, ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮਾਪਦੰਡ ਹੈ ਉਹ ਪੈਸਿਆਂ ਨਾਲ ਤੋਲਿਆ ਜਾਂਦਾ ਹੈ ਕਿ ਜਿਹਨੂੰ ਟਿਕਟ ਦੇਣੀ ਉਹਦੇ ਕੋਲ ਕਿੰਨੇ ਪੈਸੇ ਆ ਔਰ ਉਹ ਕਿੰਨੇ ਪੈਸੇ ਖਰਚ ਕਰ ਸਕਦਾ ਹੈ। ਉਹ ਮਾਪਦੰਡ ਜਿਹੜਾ ਹੈ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਮੀਟਰ ਪੈਰਾਮੀਟਰ ਬਣ ਕੇ ਰਹਿ ਗਿਆ। ਸੋ ਮੈਂ ਭਰੇ ਮਨ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਤਾਂ ਮੇਰੀ ਮਾਂ ਜਥੇਬੰਦੀ ਹੈ ਔਰ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਸਿਪਾਹੀ ਹਾਂ। ਸ਼੍ਰੋਮਣੀ ਅਕਾਲੀ ਦਲ ਮੇਰੇ ਖੂਨ ਵਿੱਚ ਰਚਿਆ ਹੈ ਔਰ ਮੈਂ ਮਰਦੇ ਤੱਕ ਦਮ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੀ ਜਿਹੜਾ ਉਹ ਰਹਿਣਾ ਹੈ ਔਰ ਆਖਰੀ ਸਾਹ ਵੀ ਇਹਦੇ 'ਚ ਲੈਣਾ। ਲੇਕਿਨ ਅੱਜ ਮੈਂ
Subscribe to One India channel and never miss an update.